ਪਹਿਲੀ ਵਾਰ ਤੇ ਸ਼ਾਮ ਦਾ ਮੌਸਮ ਆ, ਠੰਡੀ ਠੰਡੀ ਹਵਾ, ਬਾਰਿਸ਼ ਹੋਈ ਵੀ ਆ। ਪੱਠੇ ਲਏ ਵੱਢ, ਪੱਠੇ ਵੱਢ ਕੇ ਡਾਲ ਮਰ ਗਏ ਸੀ ਕੁਛ ਪਾਣੀ ਇੱਧਰੋਂ ਝੋਨੇ ਦਾ ਪਾਣੀ ਆਉਂਦਾ ਸੀ, ਖੂੰਜਾ ਨੀਵਾਂ ਸੀ ਤੇ ਪ੍ਰੇਮੀ ਬਾਈ ਨੇ ਦੱਬ ਤੇ ਵੱਢਣੇ ਬਾਜਰੇ ਡਾਲ। ਮਿੱਟੀ ਕੀ ਇੱਕ ਇੱਕ ਥਾਂ ਵੀ ਪਈ ਚੱਲ ਪੂ ਐਂ।
ਜਾੜਾ ਜਿਹੜੀ ਉਹ ਵਿੱਚ ਹਲਕ ਉਹਦੀ ਉਹ ਤੇ ਚੱਲ ਪੈਣਾ।
ਹੂੰ। ਐਂ ਚੱਲ ਪੂ ਕੇ ਨਾ ਅੱਛਾ, ਸਾਰੇ ਚ ਮਿੱਟੀ ਪਾਉਣ ਦੀ ਲੋੜ ਨਹੀਂ ਹੈ।
ਜਿਹੜੀ ਮੇਨ ਜਾੜਾ।
ਹੂੰ, ਤੇ ਐਸਾ ਹੀ ਚੱਲ ਪੂਗਾ, ਥੱਲੋਂ ਲਾਤੀ।
ਵਿੱਚ।
ਇਹ ਆ ਦੇਖ, ਇਹਨੇ ਭਾਈ ਲਾਤੀ ਤੇ ਆਏ ਅੱਜ ਅਸੀਂ ਸੂਏ ਕੰਨੀ।
ਪਰਨਾ ਰਹਿ ਗਿਆ ਤੈਨੂੰ ਨਾ।
ਕਿੱਥੇ ਚੱਕ ਲੈ ਫਿਰ, ਪਰਨਾ ਕਾਹਨੂੰ ਛੱਡਣਾ ਯਾਰ, ਚੱਕ ਲਿਆ।
ਇਹ ਜਾਂਦਾ। ਆ ਚਲੋ।
ਤੇ ਆਏ ਅਸੀਂ ਸੂਏ ਕੰਨੀ ਤੇ ਆ ਸੂਏ ਦਾ ਨਜ਼ਾਰਾ ਤੇ ਸੂਆ ਚੱਲਦਾ ਫੁੱਲ ਮਾਰੋ ਮਾਰ। ਬਰਸਾਤੀ ਪਾਣੀ ਆਉਣ ਲੱਗ ਗਿਆ ਸੂਏ ਦਾ, ਪਹਾੜਾਂ ਵਾਲਾ ਲਾਲ ਪਾਣੀ। ਪਹਿਲਾਂ ਜਮਾਂ ਚਿੱਟਾ ਸਫੈਦ ਪਾਣੀ ਸੀ ਤੇ ਹੁਣ ਇਸ ਟਾਈਮ ਇਹ ਤੇ ਆਉਂਦਾ ਗਾ ਲਾਲ ਪਾਣੀ ਪਹਾੜਾਂ ਵਾਲਾ, ਨੈਣਾ ਦੇਵੀਆਂ ਖੁਰ ਖੁਰ ਕੇ ਆਉਂਦਾ।